ਦਸਵੀਂ ਗੁਰੂ ਨਾਨਕ ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਪੂਰੇ ਜਗਤ ਦੇ ਵਿਚਕਾਰ ਸਿੱਖ ਪੰਥ ਜਿਹੜਾ ਹੈ ਉਹ ਮਨਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ ਸਿਧਾਂਤ, ਜੋ ਸਿਧਾਂਤ ਉਹਨਾਂ ਨੇ ਸਾਨੂੰ ਬਖਸ਼ਿਆ ਸੀ, ਉਸੇ ਹੀ ਸਿਧਾਂਤ ਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਬਖਸ਼ ਕੇ ਉਸ ਨੂੰ ਸੰਪੂਰਨ ਕੀਤਾ ਔਰ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕਰਕੇ, ਖੰਡੇ ਬਾਟੇ ਦੀ ਪੌਲ ਦੇ ਕੇ ਇੱਕ ਐਸਾ ਜੀਵਨ ਬਖਸ਼ ਦਿੱਤਾ ਜਿਸ ਜੀਵਨ ਨੂੰ ਕਹਿੰਦੇ ਨੇ ਕਿ ਦੇਵਤੇ ਵੀ ਤਰਸਦੇ ਨੇ। ਮਗਰ ਇਹ ਝਾਤੀ ਮਾਰਨ ਦੀ ਲੋੜ ਹੈ, ਅਸੀਂ ਸਿੱਖ ਹੁੰਦਿਆਂ ਹੋਇਆਂ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਿੱਤੇ ਸਿਧਾਂਤ ਔਰ ਉਸ ਖੰਡੇ ਬਾਟੇ ਦੀ ਪੌਲ ਨੂੰ ਲੈਣ ਤੋਂ ਬਾਅਦ ਕਿਆ ਅਸੀਂ ਆਪਣੇ ਜੀਵਨ ਦੇ ਵਿਚਕਾਰ ਉਹਨਾਂ ਟੀਚਿਆਂ ਨੂੰ ਪ੍ਰਾਪਤ ਕਰ ਸਕੇ? ਕਿਆ ਅਜੇ ਤੱਕ ਅਸੀਂ ਉਡੀਕ ਰਹੇ ਹਾਂ ਕਿ ਅਸੀਂ ਖਾਲਸਾ ਬਣਨਾ ਹੈ ਕਿ ਨਹੀਂ ਬਣਨਾ? ਆਓ, ਗੁਰੂ ਕਲਗੀਧਰ ਪਾਤਸ਼ਾਹ ਨੇ ਜੋ ਪੰਜ ਪ੍ਰਣਾਲੀ ਦਿੱਤੀ, ਜੋ ਸ਼ਬਦ ਗੁਰੂ ਨੂੰ ਪ੍ਰਮੁੱਖਤਾ ਦਿੱਤੀ, ਉਸ ਨੂੰ ਅਸੀਂ ਫੋਲੋ ਕਰੀਏ ਔਰ ਅਸੀਂ ਆਪਣੇ ਜੀਵਨ ਨੂੰ ਇੱਕ ਅੱਛਾ ਜੀਵਨ ਬਣਾਈਏ।